Aha! Just watch, Gil! The king is back! The music pumps up! R so.
Punjabi ਗਾਇਕੀ ਦੇ ਵਿੱਚ ਆਪਣਾ ਵਡਮੁੱਲਾ ਨਾਮ ਕਮਾ ਚੁੱਕੇ ਬੋਬੀ ਸਿੰਘ, ਜੋ ਕਿ ਸਾਡੇ ਸਰਹੱਦੀ ਪਿੰਡ ਲਮੋਚੜ ਖੁਰਦ ਦੇ ਨਿਵਾਸੀ ਨੇ। ਇਸ ਟਾਈਮ ਕਾਫੀ ਆਪਣੀਆਂ ਕੈਸਟਾਂ ਔਰ ਸਿੰਗਲ ਟਰੈਕ ਲਾਂਚ ਕਰ ਚੁੱਕੇ ਨੇ। ਹਾਲ ਹੀ ਵਿੱਚ ਇਹਨਾਂ ਨੇ ਸਿੰਗਲ ਟਰੈਕ ਜਿਹੜਾ ਲਾਂਚ ਕੀਤਾ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ ਬੋਬੀ ਸਿੰਘ ਨਾਲ। ਹਾਂਜੀ ਬੋਬੀ ਜੀ, ਜਿਹੜਾ ਸਿੰਗਲ ਟਰੈਕ ਤੁਸੀਂ ਹੁਣੇ ਲਾਂਚ ਕੀਤਾ ਕਰੀਬ ਇੱਕ ਮਹੀਨਾ ਪਹਿਲਾਂ, ਕੀ ਕਹਿਣਾ ਉਹਦੇ ਬਾਰੇ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ Punjab aj tak channel ਵਾਲੀ ਸਾਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਆਪਣੇ ਸਰੋਤੇ ਵੀਰਾਂ ਦੀ ਜਿਹੜੀ ਸੇਵਾ ਕਰਨ ਦਾ ਮਾਣ ਬਖਸ਼ਿਆ ਤੇ ਮੈਨੂੰ ਬੜੀ ਖੁਸ਼ੀ ਹੈ। ਤੇ ਇੱਕ ਮਹੀਨਾ ਪਹਿਲਾਂ ਹੀ ਅਸੀਂ ਆਪਣਾ ਸਿੰਗਲ ਟਰੈਕ ਜਿਹੜਾ ਜਸ ਰਿਕਾਰਡਸ ਵੱਲੋਂ ਕੀਤਾ ਹੈਗਾ ਤੇ ਉਹ Song ਹੈਗਾ ਮੁੱਛ ਦਾ ਕ੍ਰੇਜ਼। YouTube 'ਤੇ ਵੀ ਮਤਲਬ ਬਹੁਤ ਵਧੀਆ ਜਿਹੜਾ ਲੋਕਾਂ ਵੱਲੋਂ ਰਿਸਪੌਂਸ ਮਿਲਿਆ ਮੈਨੂੰ, ਤੇ ਮੈਂ ਆਪਣੇ ਜਿਹੜੇ ਸਰੋਤੇ ਨੇ ਉਹਨਾਂ ਦਾ ਬੜਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ Song ਨੂੰ ਇੰਨਾ ਪਿਆਰ ਦਿੱਤਾ, ਇੰਨਾ ਮਾਣ ਬਖਸ਼ਿਆ। ਮੈਂ ਸਦਾ ਉਹਨਾਂ ਦਾ ਰਿਣੀ ਰਹਾਂਗਾ।
ਮਾਰ ਮਾਰ ਜਿੰਮ ਅਸੀਂ ਚੌੜੇ ਕੀਤੇ ਸੀਨੇ, ਅਸੀਂ ਚੌੜੇ ਕੀਤੇ ਸੀਨੇ ਨੀ। ਉਹ ਨਾਲੇ ਡੱਬ ਵਿੱਚ ਰੱਖੇ ਹਥਿਆਰ ਨੇ, ਉੱਤੋਂ ਕਰਕੇ ਗੰਡਾਸਾ ਤਿੱਖਾ ਤੇਜ਼ ਰੱਖਿਆ। ਸ਼ੌਂਕ ਪਾਲੇ ਨੇ ਮੈਂ ਅੱਤ ਬੱਲੀਏ, ਦੂਜਾ ਮੁੱਛ ਦਾ ਕਰੇਜ਼ ਰੱਖਿਆ। ਸ਼ੌਂਕ ਪਾਲੇ ਨੇ ਮੈਂ ਅੱਤ ਬੱਲੀਏ, ਦੂਜਾ ਮੁੱਛ ਦਾ ਕਰੇਜ਼ ਰੱਖਿਆ।
ਸਕੂਲ ਟਾਈਮ ਤੋਂ ਹੀ ਤੁਸੀਂ ਗਾਇਕੀ ਦੇ ਵਿੱਚ ਆਪਣਾ ਪੈਰ ਰੱਖਿਆ ਸੀਗਾ। ਤੁਸੀਂ ਸ਼ੁਰੂਆਤ ਜਿਹੜੀ ਉਹ ਦੱਸੋਗੇ ਦਰਸ਼ਕਾਂ ਨੂੰ ਕਿ ਸ਼ੁਰੂਆਤ ਜਿਹੜੀ ਤੁਸੀਂ ਕੀਤੀ ਸੀ ਉਹ ਕਿਹੜੀ ਕੈਸਟ ਤੋਂ ਕੀਤੀ ਸੀ?
ਸਕੂਲ ਟਾਈਮ ਤੋਂ ਮੈਨੂੰ ਥੋੜ੍ਹਾ ਬੜਾ ਜਿਹੜਾ ਗਾਉਣ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਮੇਰੇ ਵੱਡੇ ਵੀਰ ਹਰਨੇਕ ਫੱਤੂ ਵਾਲੇ ਜੀ, ਉਹਨਾਂ ਨੇ ਮੈਨੂੰ ਜੇ ਉਸ ਟਾਈਮ ਮੈਨੂੰ ਮਿਲੇ ਤੇ ਬਲਵੀਰ ਬੋਪਾਰਾਏ ਜੀ ਔਰ ਬਚਨ ਬੇਦਲ ਸਾਹਿਬ ਜੀ ਹੋਰਾਂ ਨਾਲ ਮਿਲਾਇਆ ਉਹਨਾਂ ਨੇ ਮੈਨੂੰ। ਤੇ ਮੇਰੀ ਪਹਿਲੀ ਜਿਹੜੀ ਐਲਬਮ ਹੈ ਉਹ ਅਮਰ ਆਡੀਓ ਵੱਲੋਂ ਆਈ ਸੀਗੀ, ਬਾਬਾ ਕਹਿੰਦਾ ਤੋਪ ਚੱਲ ਗਈ, ਤੇ ਉਹਦੇ ਮਤਲਬ ਉਹਦਾ ਵੀ ਮੈਨੂੰ ਭਰਵਾਂ ਹੁੰਗਾਰਾ ਮਿਲਿਆ ਸੀਗਾ। 2000 ਸੰਨ ਦੀ ਗੱਲ ਆ, ਤੇ ਮੈਨੂੰ ਬਹੁਤ ਜ਼ਿਆਦਾ ਜਿਹੜਾ ਸਰੋਤਿਆਂ ਵੱਲੋਂ ਮਾਣ ਸਤਿਕਾਰ ਮਿਲਿਆ। ਸ਼ਾਇਦ ਉਹਦੀ ਬਦੌਲਤ ਅੱਜ ਵੀ ਮੇਰਾ ਜਿਹੜਾ Song ਆ ਉਹ ਪੂਰਾ ਜਿਹੜਾ ਲੋਕਾਂ ਨੂੰ ਅੱਛਾ ਲੱਗਿਆ ਔਰ ਪੂਰਾ ਮਾਣ ਵੀ ਮਿਲਿਆ। ਮੈਨੂੰ ਬਾਹਰੋਂ ਫੋਨ ਕਾਲਸ ਵੀ ਆਈਆਂ ਅੱਛੀਆਂ ਕਿ ਕਹਿੰਦੇ ਭਾਜੀ ਇਸ ਵਾਰੀ ਤੁਸੀਂ ਜਿਹੜਾ Song ਕਰਿਆ ਉਹ ਬਹੁਤ ਹੀ ਸੋਹਣਾ ਔਰ ਬੜਾ ਹੀ ਜਿਹੜਾ ਅੱਤ ਕਰਿਆ।
ਕਰੀਬ 18 ਸਾਲ ਦਾ ਸਮਾਂ ਹੋ ਚੁੱਕਿਆ ਤੁਹਾਨੂੰ ਇਸ ਲਾਈਨ ਦੇ ਵਿੱਚ, ਔਰ ਉਦੋਂ ਦੀ ਗਾਇਕੀ ਅਤੇ ਹੁਣ ਦੀ ਗਾਇਕੀ ਦੇ ਵਿੱਚ ਕੀ ਅੰਤਰ ਦੇਖਿਆ ਤੁਸੀਂ?
ਗਾਇਕੀ ਦੇ ਵਿੱਚ ਅੰਤਰ ਇਹ ਹੈ ਕਿ ਅੱਜ ਦਾ ਜਿਹੜਾ ਟਾਈਮ ਹੈਗਾ, ਅੱਜ ਥੋੜ੍ਹਾ ਜਿਵੇਂ ਕਹਿ ਲਓ ਪੈਸੇ ਦਾ ਜ਼ਿਆਦਾ ਦੌਰ ਆ, ਠੀਕ ਹੈ ਜੀ। ਤੇ ਪੈਸੇ ਦੇ ਵਿੱਚ ਇਹ ਹੋ ਜਾਂਦਾ ਕਿ ਜਦੋਂ ਅਸੀਂ ਪੈਸਾ ਲਗਾ ਦਈਏ ਤੇ ਪੈਸਾ ਜਦੋਂ ਜਿਹਦੇ ਕੋਲ ਵੱਧ ਆ ਉਹ ਜਦੋਂ ਵੱਧ ਪੈਸਾ ਖਰਚ ਲੈਂਦਾ ਤੇ ਚੈਨਲਾਂ 'ਤੇ ਰਹਿੰਦਾ ਤੇ ਲੋਕ ਉਹਨੂੰ ਯਾਦ ਰੱਖਦੇ ਆ। ਪਰ ਗੱਲ ਇਹ ਵੀ ਜਿਵੇਂ ਕਹਿੰਦੇ ਹੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇੱਕ ਦਰਖਤ ਆ, ਜਿਵੇਂ ਦਰਖਤ ਦੀਆਂ ਪੱਤੀਆਂ ਨੇ ਜਿਹੜੀਆਂ ਅੱਜ ਦੇ ਸਮਝ ਲਓ ਜਿਹੜੇ ਪੈਸਾ ਲਗਾ ਕੇ ਸਿੰਗਰ ਆ ਰਹੇ ਆ, ਤੇ ਜਿਹੜੇ ਪਹਿਲਾਂ ਵਾਲੇ ਸਿੰਗਰ ਨੇ ਉਹ ਸਿੰਗਰ ਸਮਝ ਲਓ ਇੱਕ ਜੜ੍ਹ ਨੇ, ਤੇ ਅਸੀਂ ਉਹਨਾਂ ਨੂੰ ਤੇ ਨਹੀਂ ਭੁੱਲ ਸਕਦੇ। ਉਹਨਾਂ ਦੀ ਜਿਹੜੀ ਗਾਇਕੀ ਹੈ ਉਹ ਮਤਲਬ ਇੰਨੀ ਕੁ ਵਧੀਆ ਗਾਇਕੀ, ਔਰ ਉਹਨਾਂ ਨੂੰ ਸੁਣਨ 'ਚ ਜਿਹੜਾ ਆਨੰਦ ਵੀ ਬੜਾ ਆਉਂਦਾ ਹੈ। ਤੇ ਅੱਜ ਦਾ ਚਲੋ ਹੈ, ਮੈਂ ਮਾੜਾ ਨਹੀਂ ਕਹਿੰਦਾ, ਅੱਜ ਦੇ ਸਿੰਗਰ ਵੀ ਬਹੁਤ ਸੋਹਣਾ ਗਾਉਂਦੇ ਨੇ, ਪਰ ਸਾਰੇ ਓਨਾ ਵਧੀਆ ਨਹੀਂ ਜਿੰਨਾ ਪਹਿਲਾਂ ਵਾਲੇ ਸਿੰਗਰ ਨੇ।
ਅਜਿਹੀਆਂ ਕਿਹੜੀਆਂ ਕੈਸਟਾਂ ਸੀ ਜਿਹਦਾ ਤੁਹਾਨੂੰ ਦਰਸ਼ਕਾਂ ਵੱਲੋਂ ਭਰਪੂਰ ਪਿਆਰ ਮਿਲਿਆ ਅਤੇ ਉਹਨਾਂ ਨੂੰ ਤੁਸੀਂ ਉਸ ਕੈਸਟ ਨੂੰ ਜਾਂ ਉਸ Song ਨੂੰ ਤੁਸੀਂ ਬਹੁਤ ਯਾਦ ਕਰਦੇ ਹੋ?
ਜਿਹੜੀ ਮੇਰੀ ਪਹਿਲੀ ਐਲਬਮ ਹੈਗੀ ਹੈ ਬਾਬਾ ਕਹਿੰਦਾ ਧੁੱਪ ਚੱਲ ਗਈ, ਉਹਨੂੰ ਵੀ ਬੜਾ ਜ਼ਿਆਦਾ ਮਾਣ ਮਿਲਿਆ। ਉਸ ਤੋਂ ਬਾਅਦ ਟੀ ਸੀਰੀਜ਼ 'ਚ ਮੇਰਾ ਨੰਬਰ ਆਇਆ ਕਿੱਕਰ ਤੇ ਕਾਟੋ ਰਹਿੰਦੀ। ਉਸ ਤੋਂ ਬਾਅਦ ਫਿਰ ਪੇਕਿਆਂ ਨੂੰ ਚੱਲੀ ਪਾਇਲ ਕੰਪਨੀ ਵੱਲੋਂ, ਫਿਰ ਧਾਰਮਿਕ ਐਲਬਮ ਕੀਤੀ ਅਮਨ ਆਡੀਓ ਵੱਲੋਂ ਦੋ ਫੁੱਲਾਂ ਦੀ ਦਰਦ ਕਹਾਣੀ, ਫਿਰ ਮੇਰੇ ਸਿੰਗਲ ਟਰੈਕ ਆਏ ਗੈਂਗਸਟਰ ਆਇਆ, ਫਿਰ ਬੋਡੀਗਾਰਡ, ਇਸ ਤਰ੍ਹਾਂ ਦੇ ਮਤਲਬ ਅਲੱਗ-ਅਲੱਗ ਮੇਰੇ ਸਿੰਗਲ ਟਰੈਕ ਆਏ ਆ। ਪਰ ਅੱਜ ਵੀ ਜਿਹੜੀ ਮੈਨੂੰ ਬਾਬਾ ਕਹਿੰਦਾ ਧੁੱਪ ਚੱਲ ਗਈ, ਸਾਰੇ ਜਦੋਂ ਵੀ ਕਿਤੇ ਮੇਰਾ ਕੋਈ ਫੰਕਸ਼ਨ ਹੁੰਦਾ, ਕੋਈ ਪ੍ਰੋਗਰਾਮ ਹੁੰਦਾ, ਤੇ ਸਾਰੇ ਕਹਿੰਦੇ ਕਿ ਭਾਜੀ ਇੱਕ ਵਾਰੀ ਬਾਬਾ ਕਹਿੰਦਾ ਧੁੱਪ ਚੱਲ ਗਈ Song ਜ਼ਰੂਰ ਸੁਣਾਇਆ ਜਾਵੇ। ਤੇ ਪਹਿਲਾਂ ਮੈਂ ਥੋੜ੍ਹਾ ਜਿਹਾ ਦਰਸ਼ਕਾਂ ਦੇ ਜਿਹੜਾ ਰੂਬਰੂ ਕਰਾਂਗਾ ਥੋੜ੍ਹਾ ਜਿਹਾ Song ਜਿਹੜਾ ਮੇਰਾ ਪੁਰਾਣਾ ਪਹਿਲਾਂ ਜਿਹਦੇ 'ਤੇ ਮੈਨੂੰ ਮਕਬੂਲੀਅਤ ਮਿਲੀ ਹੈ ਆਪਣੇ ਸਰੋਤਿਆਂ ਵੱਲੋਂ, ਤੇ ਉਹ ਮੈਂ ਥੋੜ੍ਹਾ ਜਿਹਾ ਗੁਣਗੁਣਾਉਣਾ ਚਾਹੂੰਗਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਨਵਾਂ ਸਿੰਗਲ ਟਰੈਕ ਹੈ ਉਹਦੇ ਬਾਰੇ ਵੀ ਜ਼ਰੂਰ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਸੁਣਾਵਾਂਗੇ।
ਹਾਂਜੀ ਹਾਂਜੀ
ਹਾਂਜੀ।
ਹਾਂਜੀ।
ਹੌਲੀ ਮਾਰੋ ਲੱਕ ਦਾ ਹੁਲਾਰਾ ਕੁੜੀਓ, ਨੀ ਅੱਜ ਪਿੰਡ ਹਿੱਲੀ ਜਾਂਦਾ ਸਾਰਾ ਕੁੜੀਓ। ਹੌਲੀ ਮਾਰੋ ਲੱਕ ਦਾ ਹੁਲਾਰਾ ਕੁੜੀਓ, ਨੀ ਅੱਜ ਪਿੰਡ ਹਿੱਲੀ ਜਾਂਦਾ ਸਾਰਾ ਕੁੜੀਓ। ਪੀਂਘ ਉੱਤੇ ਲੰਬੇ ਲੰਬੇ ਝੂਟਿਆਂ ਦੇ ਨਾਲ, ਪੀਂਘ ਉੱਤੇ ਲੰਬੇ ਲੰਬੇ ਝੂਟਿਆਂ ਦੇ ਨਾਲ, ਮਾਰੇ ਪਿੱਪਲੀ ਦਾ ਟਾਣ ਜੜਾਕੇ, ਨੀ ਬਾਬਾ ਕਹਿੰਦਾ ਧੁੱਪ ਚੱਲ ਗਈ।
ਹੌਲੀ ਮਾਰੋ ਲੱਕ ਦਾ ਹੁਲਾਰਾ ਕੁੜੀਓ, ਨੀ ਅੱਜ ਪਿੰਡ ਹਿੱਲੀ ਜਾਂਦਾ ਸਾਰਾ ਕੁੜੀਓ। ਹੌਲੀ ਮਾਰੋ ਲੱਕ ਦਾ ਹੁਲਾਰਾ ਕੁੜੀਓ, ਨੀ ਅੱਜ ਪਿੰਡ ਹਿੱਲੀ ਜਾਂਦਾ ਸਾਰਾ ਕੁੜੀਓ। ਪੀਂਘ ਉੱਤੇ ਲੰਬੇ ਲੰਬੇ ਝੂਟਿਆਂ ਦੇ ਨਾਲ, ਪੀਂਘ ਉੱਤੇ ਲੰਬੇ ਲੰਬੇ ਝੂਟਿਆਂ ਦੇ ਨਾਲ, ਮਾਰੇ ਪਿੱਪਲੀ ਦਾ ਟਾਣ ਜੜਾਕੇ, ਨੀ ਬਾਬਾ ਕਹਿੰਦਾ ਧੁੱਪ ਚੱਲ ਗਈ।
ਹਾਂ, ਅਗਲਾ ਫਿਊਚਰ ਪਲਾਨ ਕੀ ਹੈ? ਕੀ ਸਿਰਫ ਗਾਇਕੀ ਦੇ ਵਿੱਚ ਹੀ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ ਜਾਂ ਹੋਰ ਟਾਈਮ ਪੀਰੀਅਡ ਤੁਸੀਂ ਆਪਣਾ ਕੋਈ ਹੋਰ ਪਲਾਨ ਕੀਤਾ ਹੈ?
ਪਲਾਨਿੰਗ ਤੇ ਚਲੋ ਖੈਰ ਚੱਲਦੀ ਰਹਿੰਦੀ, ਹਰ ਇੱਕ ਇਨਸਾਨ ਦਾ ਜਿਹੜਾ ਹੁੰਦਾ ਦਿਮਾਗ ਦੇ ਵਿੱਚ ਕਿ ਮੈਂ ਅਗਾਂਹ ਵਧਾਂ, ਤੇ ਸੋਚ ਮੇਰੀ ਵੀ ਕੁਝ ਇੱਦਾਂ ਦੀ ਹੈਗੀ ਆ ਕੁਝ ਮਤਲਬ ਇਸ ਇੰਡਸਟਰੀ ਦੇ ਵਿੱਚ ਵੀ ਅੱਗੇ ਵਧਣ ਦੀ। ਤੇ ਬਾਕੀ ਐਜ਼ ਏ ਜਿਹੜਾ ਹੁਣ ਮੈਂ ਕੰਮ ਨਾਲ ਜਿਹੜਾ ਮੇਰਾ ਇਸ ਤੋਂ ਇਲਾਵਾ ਚੱਲਦਾ ਪਿਆ, ਆਪਣੇ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਸਕੂਲ ਆ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਚੱਕ ਵੈਰੋਕੇ, ਉੱਥੇ ਐਜ਼ ਏ ਪੰਜਾਬੀ ਟੀਚਰ ਵਜੋਂ ਜਿਹੜੀ ਮੈਂ ਸੇਵਾ ਨਿਭਾ ਰਿਹਾ।
ਕਰੀਬ ਮੈਨੂੰ ਇੱਥੇ ਪਹਿਲਾਂ ਮੈਂ ਤਰਨਤਾਰਨ ਸੀਗਾ 1.5 ਸਾਲ, ਉਸ ਤੋਂ ਬਾਅਦ ਮੈਨੂੰ ਇੱਥੇ ਥੋੜ੍ਹਾ ਟਾਈਮ ਹੋ ਗਿਆ ਤੇ ਮੈਂ ਸਕੂਲ ਦੇ ਵਿੱਚ ਐਜ਼ ਏ ਪੰਜਾਬੀ ਟੀਚਰ ਵਜੋਂ ਸੇਵਾ ਨਿਭਾ ਰਿਹਾ ਤੇ ਨਾਲ ਦੀ ਨਾਲ ਹੀ ਆਪਣੀ ਜਿਹੜੀ ਗਾਇਕੀ ਲਾਈਨ ਨੂੰ ਵੀ ਨਾਲ ਜਿਹੜਾ ਲੈ ਕੇ ਚੱਲਣਾ ਚਾਹੁੰਦਾ ਮੈਂ।
ਨੌਜਵਾਨ ਪੀੜ੍ਹੀ ਲਈ ਕੀ ਸੰਦੇਸ਼ ਹੈ ਤੁਹਾਡਾ?
ਬਸ ਜੀ, ਮੇਰਾ ਇੱਕੋ ਸੰਦੇਸ਼ ਹੈ ਆਪਣੇ ਨੌਜਵਾਨ ਦੋਸਤਾਂ ਤੇ ਮਿੱਤਰਾਂ ਤੇ ਸਾਰੇ ਸਰੋਤਿਆਂ ਲਈ ਕਿ ਚੰਗਾ ਸੁਣੋ, ਹਥਿਆਰਾਂ ਤੋਂ ਰਹਿਤ ਤੇ ਨਸ਼ਿਆਂ ਤੋਂ ਰਹਿਤ, ਤੇ ਜਿਹੜਾ ਅਸੀਂ ਆਪਣੇ ਪਰਿਵਾਰ ਦੇ ਵਿੱਚ ਸੁਣ ਸਕੀਏ, ਅਸੀਂ ਆਪਣੇ ਪਰਿਵਾਰ ਦੇ ਵਿੱਚ ਵੇਖ ਸਕੀਏ। ਔਰ ਮੈਂ ਸਭ ਤੋਂ ਪਹਿਲਾਂ ਆਪਣੇ ਇੱਕ ਹੋਰ ਜਿਹੜੇ ਮੇਰੇ ਖਾਸ ਵੀਰ ਨੇ, ਜਿਨ੍ਹਾਂ ਨੇ ਇਹਦੇ ਵਿੱਚ ਬੜਾ ਹੀ ਜ਼ਿਆਦਾ ਜ਼ੋਰ ਲਗਾਇਆ, ਜਿਹੜੀ ਇੰਨੀ ਮਿਹਨਤ ਕੀਤੀ, ਇੱਥੋਂ ਤੱਕ ਲੈ ਕੇ ਆਂਦਾ, ਸਰੋਤਿਆਂ ਤੱਕ ਪਹੁੰਚਾਇਆ, ਉਹਨਾਂ ਦਾ ਮੈਂ ਸਹਿਯੋਗ ਨਹੀਂ ਭੁੱਲ ਸਕਦਾ। ਮੇਰੇ ਵੱਡੇ ਵੀਰ ਜਸਰਾਜ ਗਿੱਲ ਜੀ ਔਰ ਜਿਹੜੇ ਲਿਰਿਕਸ ਜਿਨ੍ਹਾਂ ਦੇ ਹੈਗੇ ਆ ਓਂਕਾਰ ਫੱਤੂ ਵਾਲੀਆ ਜੀ, ਤੇ ਉਹਨਾਂ ਦਾ ਜਿਹੜਾ Song ਆ ਮੁੱਛ ਦਾ ਕ੍ਰੇਜ਼, ਉਹ ਮੈਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਇੱਕ ਵਾਰੀ ਲਾਈਵ ਸੁਣਾਉਣਾ ਚਾਹੁੰਦਾ, ਤੇ ਧਿਆਨ ਦਿਓ ਥੋੜ੍ਹਾ ਜਿਹਾ। ਹੋਏ ਆਉਂਦੀ 40 ਕਿੱਲੇ ਰੋਡ ਤੇ ਜ਼ਮੀਨੀ, ਪੁੱਤ ਜੱਟ ਦਾ ਮੈਂ ਸਿਰੇ ਦਾ ਸ਼ੌਕੀਨੀ। ਆਉਂਦੀ 40 ਕਿੱਲੇ ਰੋਡ ਤੇ ਜ਼ਮੀਨੀ, ਪੁੱਤ ਜੱਟ ਦਾ ਮੈਂ ਸਿਰੇ ਦਾ ਸ਼ੌਕੀਨੀ। ਖੁੱਲਾ ਰੱਖਿਆ ਏ ਸਦਾ,
ਖੁੱਲਾ ਰੱਖਿਆ ਏ ਸਦਾ ਖਾਣ ਪੀਣ ਨੀ, ਖੁੱਲਾ ਰੱਖਿਆ ਏ ਸਦਾ ਖਾਣ ਪੀਣ ਨੀ, ਮੈਂ ਕੋਈ ਨਾ ਪਰਹੇਜ਼ ਰੱਖਿਆ।
ਖਿੱਚ ਕੇ ਰੱਖੀ
ਸ਼ੌਂਕ ਬਾਲੇ ਨੇ ਮੈਂ ਅੱਤ ਬੱਲੀਏ, ਦੂਜਾ ਮੁੱਛ ਦਾ ਕਰੇਜ਼ ਰੱਖਿਆ। ਸ਼ੌਂਕ ਬਾਲੇ ਨੇ ਮੈਂ ਅੱਤ ਬੱਲੀਏ, ਦੂਜਾ ਮੁੱਛ ਦਾ ਕਰੇਜ਼ ਰੱਖਿਆ। ਖੁੱਲਾ ਰੱਖਿਆ ਏ ਸਦਾ ਖਾਣ ਪੀਣ ਨੀ, ਖੁੱਲਾ ਰੱਖਿਆ ਏ ਸਦਾ ਖਾਣ ਪੀਣ ਨੀ, ਮੈਂ ਕੋਈ ਨਾ ਪਰਹੇਜ਼ ਰੱਖਿਆ।
ਖਿੱਚ ਕੇ ਰੱਖੀ
ਸ਼ੌਂਕ ਬਾਲੇ ਨੇ ਮੈਂ ਅੱਤ ਬੱਲੀਏ, ਦੂਜਾ ਮੁੱਛ ਦਾ ਕਰੇਜ਼ ਰੱਖਿਆ। ਸ਼ੌਂਕ ਬਾਲੇ ਨੇ ਮੈਂ ਅੱਤ ਬੱਲੀਏ, ਦੂਜਾ ਮੁੱਛ ਦਾ ਕਰੇਜ਼ ਰੱਖਿਆ।
Thank you ਜੀ, thank you. ਮੈਂ ਸਾਰੇ ਆਪਣੇ ਜਿਹੜੇ ਦੋਸਤ ਮੇਰੇ Punjab aj tak ਵਾਲੇ, ਮੇਰੇ ਵੀਰ, ਸਾਰੇ ਪੱਤਰਕਾਰ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣਾ ਟਾਈਮ ਚੋਂ ਟਾਈਮ ਕੱਢ ਕੇ ਮੈਨੂੰ ਆਪਣੇ ਸਰੋਤੇ ਵੀਰਾਂ ਦਾ ਜਿਹੜਾ
ਗਾਇਕ ਬੋਬੀ ਸਿੰਘ ਨਾਲ, ਜਿਨ੍ਹਾਂ ਨੇ ਹਾਲ ਵਿੱਚ ਆਪਣਾ ਸਿੰਗਲ ਟਰੈਕ ਜਿਹੜਾ ਹੈਗਾ ਮੁੱਛ ਦਾ ਕ੍ਰੇਜ਼ ਬਾਰੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਅਤੇ ਇਹਨਾਂ ਦਾ ਸੰਦੇਸ਼ ਹੈ ਕਿ ਜਿਹੜੀ ਪੁਰਾਣੀ ਗਾਇਕੀ ਹੈ ਉਹ ਹੁਣ ਦੀ ਗਾਇਕੀ ਤੋਂ ਹਟ ਕੇ ਹੈ।
ਖੁੱਲਾ ਰੱਖਿਆ ਏ ਸਦਾ ਖਾਣ ਪੀਣ ਨੀ, ਖੁੱਲਾ ਰੱਖਿਆ ਏ ਸਦਾ ਖਾਣ ਪੀਣ ਨੀ, ਮੈਂ ਕੋਈ ਨਾ ਪਰਹੇਜ਼ ਰੱਖਿਆ।
ਖਿੱਚ ਕੇ ਰੱਖੀ
ਸ਼ੌਂਕ ਬਾਲੇ ਨੇ ਮੈਂ ਅੱਤ ਬੱਲੀਏ, ਦੂਜਾ ਮੁੱਛ ਦਾ ਕਰੇਜ਼ ਰੱਖਿਆ। ਸ਼ੌਂਕ ਬਾਲੇ ਨੇ ਮੈਂ ਅੱਤ ਬੱਲੀਏ, ਦੂਜਾ ਮੁੱਛ ਦਾ ਕਰੇਜ਼ ਰੱਖਿਆ।